ਸੁਣੋ, ਗੁਰਜੀਤ ਸਿੰਘ ਔਜਲਾ, ਗੁਰਜੀਤ ਸਿੰਘ ਔਜਲਾ।
ਵਿਧਾਨ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਚਲਦੇ ਜਿੱਥੇ ਹਰ ਇੱਕ ਸਿਆਸੀ ਪਾਰਟੀ ਵੱਲੋਂ ਹੁਣ ਉਮੀਦਵਾਰਾਂ ਦੇ ਹੱਕ 'ਚ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਹੀ ਅੰਮ੍ਰਿਤਸਰ ਲੋਕ ਸਭਾ ਦੇ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੀ ਧਰਮ ਪਤਨੀ ਸ਼੍ਰੀਮਤੀ ਅੰਦਲੀਬ ਕੌਰ ਔਜਲਾ ਵੱਲੋਂ ਆਪਣੇ ਪਤੀ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਅੰਮ੍ਰਿਤਸਰ ਦੇ ਲਾਰੈਂਸ ਰੋਡ ਵਿਖੇ ਦੁਕਾਨਦਾਰਾਂ ਅਤੇ ਇਲਾਕਾ ਵਾਸੀਆਂ ਤੱਕ ਪਹੁੰਚ ਕਰਕੇ ਪ੍ਰਚਾਰ ਕਰਦੇ ਦਿਖਾਈ ਦਿੱਤੇ। ਉਹਨਾਂ ਨਾਲ ਚੋਣ ਪ੍ਰਚਾਰ ਵਿੱਚ ਉਤਰੀਆਂ ਨਵੀਆਂ ਵੋਟਰ ਮਹਿਲਾ ਵਰਕਰਾਂ ਅਤੇ ਹੋਰਨਾਂ ਮਹਿਲਾਵਾਂ ਨੇ ਡੋਰ ਟੂ ਡੋਰ ਜਾ ਕੇ ਸਰਦਾਰ ਔਜਲਾ ਦੇ ਹੱਕ ਵਿੱਚ ਵੋਟਾਂ ਮੰਗੀਆਂ।
ਅੱਜ ਅਸੀਂ ਔਜਲਾ ਸਾਹਿਬ ਦੀ ਕੈਂਪੇਨ ਦੀ ਸ਼ੁਰੂਆਤ ਕਰ ਰਹੇ ਹਾਂ ਲਾਰੈਂਸ ਰੋਡ ਤੋਂ, ਔਰ ਸਾਡਾ ਏਜੰਡਾ ਹੈ ਕਿ ਅੱਜ ਅਸੀਂ ਸ਼ਾਮ ਤੱਕ ਲਾਰੈਂਸ ਰੋਡ ਦੇ ਦੋਨੋਂ ਸਾਈਡਸ ਅਸੀਂ ਕਵਰ ਕਰ ਲਈਏ, ਤਾਂ ਕਿ ਲੋਕਾਂ ਨੂੰ ਅਹ, ਲੋਕਾਂ ਦਾ ਉਤਸ਼ਾਹ ਆਲਰੇਡੀ ਹੈਗਾ ਹੈ, ਸਾਨੂੰ ਬੜਾ ਪੋਜ਼ਿਟਿਵ ਹੁੰਗਾਰਾ ਮਿਲ ਰਿਹਾ ਹੈ ਸ਼ਹਿਰ ਚੋਂ, ਪਰ ਲੋਕਾਂ ਨੂੰ ਪਤਾ ਲੱਗੇ ਕਿ ਹਾਂਜੀ, ਉਹਨਾਂ ਦੇ ਲੀਡਰ ਵੀ ਉਹਨਾਂ ਦੇ ਵਿੱਚ ਨੇ, ਔਰ ਉਹ ਮੈਨੂੰ ਆਸ ਹੈ ਕਿ ਉਹ ਸਾਡੇ ਨਾਲ ਜ਼ਰੂਰ ਸਾਡਾ ਹੱਥ ਫੜਨਗੇ ਔਰ ਸਾਡੇ ਨਾਲ ਚੱਲਣਗੇ।
ਇਸ ਤੋਂ ਇਲਾਵਾ ਤੁਸੀਂ ਘਰ ਘਰ ਜਾ ਕੇ ਨਾਲ ਕਰੋਗੇ?
ਜੀ ਜੀ ਘਰ ਘਰ ਵੀ ਜਾਵਾਂਗੇ, ਪਰ ਅਹ, ਅਜੇ ਜਿਹੜਾ ਹੈ ਕਿ ਅਹ, ਅਜੇ ਹਲੇ ਡੋਰ ਟੂ ਡੋਰ ਅਸੀਂ ਸਟਾਰਟ ਨਹੀਂ ਕਰਾਂਗੇ, ਪਰ ਲੇਟਰ ਔਨ ਜਦੋਂ ਮੋਮੈਂਟਮ ਫੜ ਲੂਗੀ ਕੈਂਪੇਨ, ਉਦੋਂ ਅਸੀਂ ਜ਼ਰੂਰ ਜਾਵਾਂਗੇ ਘਰ ਘਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ G M seven news ਤੇ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਨਾਵਲਟੀ ਚੌਂਕ ਦੇ ਵਿੱਚ, ਜਿੱਥੇ ਕਿ ਕਾਂਗਰਸੀ ਵਰਕਰਾਂ ਵੱਲੋਂ ਜਿਹੜਾ ਕੰਪੇਨ ਸ਼ੁਰੂ ਕੀਤਾ ਗਿਆ ਹੈ, ਵੋਟਰਾਂ ਨੂੰ ਸੂ- ਉਤਸ਼ਾਹਿਤ ਕੀਤਾ ਜਾ ਰਿਹਾ ਹੈ ਵੋਟਾਂ ਪ੍ਰਤੀ। ਤੇ ਸਾਡੇ ਨਾਲ ਮੌਜੂਦ ਨੇ ਦੋ ਲੜਕੀਆਂ ਜਿਨ੍ਹਾਂ ਦੀ ਕਿ ਪਹਿਲੀ ਵਾਰ ਵੋਟ ਬਣੀ ਆ, ਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਵੋਟਾਂ ਨੇ, ਅਸੀਂ ਅੰਮ੍ਰਿਤਸਰ ਦੇ ਵਿੱਚ ਇੱਕ ਅੱਛਾ ਨੁਮਾਇੰਦਾ ਚੁਣਾਂਗੇ, ਉਸ ਨੁਮਾਇੰਦੇ ਨੂੰ ਅਸੀਂ ਵੋਟ ਦੇਵਾਂਗੇ। ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਜੀ, ਆਪਣਾ ਨਾਮ ਦੱਸੋ ਜੀ।
ਮਿਲਨਜੋਤ ਕੌਰ।
ਜੀ, ਤੇ ਮਿਲਨ ਜੀ, ਤੁਹਾਡੀ ਪਹਿਲੀ ਵਾਰ ਵੋਟ ਬਣੀ ਹੈ ਜੀ?
ਹਾਂਜੀ, ਮੇਰੀ ਪਹਿਲੀ ਵਾਰ ਵੋਟ ਬਣੀ ਹੈ ਤੇ ਮੈਂ ਪਹਿਲੀ ਵਾਰੀ ਗੁਰਜੀਤ ਸਿੰਘ ਔਜਲਾ ਨੂੰ ਵੋਟ ਪਾਉਣ ਜਾ ਰਹੀ ਹਾਂ।
ਠੀਕ ਹੈ ਜੀ, ਕਾਫੀ ਉਤਸ਼ਾਹ ਲੱਗ ਰਿਹਾ ਕਿ ਤੁਸੀਂ ਗੁਰਜੀਤ ਸਿੰਘ ਔਜਲਾ ਜੀ ਨੂੰ ਹੀ ਵੋਟ ਪਾਉਣੀ ਹੈ।
ਹਾਂਜੀ।
ਠੀਕ ਹੈ।
ਬਹੁਤ ਚੰਗੇ ਇਨਸਾਨ, ਉਹਨਾਂ ਨੇ ਅੰਮ੍ਰਿਤਸਰ ਵਾਸਤੇ ਪਹਿਲਾਂ ਵੀ ਬਹੁਤ ਕੁਝ ਕੀਤਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਉਹ ਹੁਣ ਵੀ ਬਹੁਤ ਕੁਝ ਕਰਨਗੇ।
ਠੀਕ ਹੈ ਜੀ, ਤੇ ਇਸ ਤੋਂ ਇਲਾਵਾ ਤੁਹਾਡੀ ਜਿਹੜੀ ਪਰਿਵਾਰਕ ਫੈਮਿਲੀ, ਉਹ ਕਿਹਨਾਂ ਨੂੰ ਵੋਟ ਦਿੰਦੇ ਸੀ?
ਸਾਰੇ ਆਪਾਂ ਸ਼ੁਰੂ ਤੋਂ ਹੀ ਕਾਂਗਰਸ ਦੇ ਨਾਲ ਆ, ਆਪਾਂ ਸ਼ੁਰੂ ਤੋਂ ਹੀ ਗੁਰਜੀਤ ਸਿੰਘ ਔਜਲਾ ਨੂੰ ਹੀ ਵੋਟ ਦਿੱਤੀ ਆ। ਉਹ ਅੰਮ੍ਰਿਤਸਰ ਵਾਸਤੇ ਬਹੁਤ ਚੰਗਾ ਕੀਤਾ ਉਹਨਾਂ ਨੇ ਪਹਿਲਾਂ ਵੀ ਤੇ ਕਰਨਗੇ ਵੀ, ਤੇ ਸਾਨੂੰ ਪੂਰਾ ਭਰੋਸਾ ਹੈ ਕਿ ਆਪਾਂ ਸ਼ੁਰੂ ਤੋਂ ਹੀ ਆਪਾਂ ਉਹਨਾਂ ਨੂੰ ਨਾਲ ਵੋਟ ਪਾ ਰਹੇ ਹਾਂ।
ਉਹਨਾਂ ਨੇ ਸਿਰਫ ਗੱਲਾਂ ਹੀ ਨਹੀਂ ਕੀਤੀਆਂ, ਬਲਕਿ ਆਪਣੇ ਕੰਮ ਨੂੰ ਕਰਕੇ ਵੀ ਦਿਖਾਇਆ ਹੈ।
ਕੰਮ
ਇਹ ਇੱਕ ਬਹੁਤ ਵੱਡੀ ਗੱਲ ਆ।
ਜੀ।
ਜਿੱਦਾਂ ਕਿ ਸਾਰੇ ਪੋਲੀਟੀਸ਼ੀਅਨਸ ਤੁਸੀਂ ਦੇਖਦੇ ਹੋ, ਹਰ ਇੱਕ ਕਹਿੰਦਾ ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ, ਪਰ ਬਹੁਤ ਘੱਟ ਲੋਕ ਨੇ ਜਿਹੜੇ ਆਪਣੇ ਕੰਮ ਨੂੰ ਪੂਰਾ ਕਰਕੇ ਵੀ ਦਿਖਾਉਂਦੇ ਨੇ। ਤੇ ਉਹੀ ਚੀਜ਼ ਗੁਰਜੀਤ ਸਿੰਘ ਔਜਲਾ ਨੇ ਕੀਤੀ ਆ। ਉਹਨਾਂ ਨੇ ਜਿਹੜੇ ਜਿਹੜੇ ਪ੍ਰੋਮਿਸਸ ਕੀਤੇ ਸੀਗੇ, ਉਹਨਾਂ ਨੇ ਗੁਰੂ ਨਾਨਕ ਦੇਵ ਹਸਪੀਟਲ ਨੂੰ ਬੜੇ ਬੈਟਰ ਫੈਸਿਲਿਟੀਆਂ ਪ੍ਰੋਵਾਈਡ ਕੀਤੀਆਂ ਨੇ, ਰੇਲਵੇ ਸਟੇਸ਼ਨ ਨੂੰ ਬਹੁਤ ਵਧੀਆ ਬਣਾਇਆ ਵਾ, ਇੱਕ ਹਾਈਵੇ ਐਕਸਪ੍ਰੈਸ ਸਪੈਸ਼ਲੀ ਜੁਆਇੰਟ ਕਰਾਇਆ ਉਹਨਾਂ ਨੇ ਜੰਮੂ ਕਟਰਾ ਨੂੰ। ਇਹ ਮਤਲਬ ਇਹ ਚੀਜ਼ਾਂ ਕਹਿਣ ਤੇ ਕਰਨ ਦੇ ਵਿੱਚ ਬਹੁਤ ਫਰਕ ਹੁੰਦਾ, ਜੋ ਉਹਨਾਂ ਨੇ ਕਰਕੇ ਦਿਖਾਈਆਂ ਨੇ। ਸੋ ਸਾਨੂੰ ਉਹਨਾਂ ਦੇ ਕੰਮ ਦੇ ਉੱਤੇ ਬਹੁਤ ਪ੍ਰਾਊਡ ਆ ਇੱਕ nice people, kind hearted people, ਉਹਨਾਂ ਨੇ ਗਰੀਬਾਂ ਨੂੰ ਵੀ ਬਹੁਤ ਹੈਲਪ ਕੀਤੀ ਆ। ਮਤਲਬ ਇੱਕ ਪ੍ਰਾਊਡ ਫੀਲ ਹੁੰਦਾ ਆ that we choosing the right politi- uh, politicians for our bright future, and we proud that we uh, support Gurjeet Singh Aujla, and we are definitely with him and we will vote him for the rest of the life.
ਠੀਕ ਠੀਕ ਹੈ ਜੀ।
Thank you so much.
ਤੇ ਇਸ ਤੁਹਾਡੀ ਗੱਲਬਾਤ ਤੋਂ ਲੱਗ ਰਿਹਾ ਕਿ ਕਾਫੀ ਉਤਸ਼ਾਹਿਤ ਜੇ ਤੁਸੀਂ ਗੁਰਜੀਤ ਸਿੰਘ ਔਜਲਾ ਜੀ ਨੂੰ ਹੀ ਚੁਣਨਾ ਚਾਹੁੰਦੇ ਹੋ।
We are the youth, we are the youth of this uh, generation and energy ਹੋਣਾ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ, ਚਲੋ ਇਨ- ਤੁਹਾਡੀ ਐਨਰਜੀ ਕਾਫੀ ਦਿਖ ਰਹੀ ਹੈ ਤੁਹਾਡੀ ਗੱਲਾਂ ਬਾਤਾਂ ਤੋਂ। ਦੂਸਰੀ ਗੱਲ, ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਅੰਮ੍ਰਿਤਸਰ ਦੇ ਵਿੱਚ ਹੋਰ ਵੀ ਪਾਰਟੀਆਂ ਜਿਹੜੀਆਂ ਤਿੰਨ ਚਾਰ ਅਹ, ਹੈ ਨੇ, ਕੀ ਉਹਨਾਂ ਤੋਂ ਤੁਹਾਨੂੰ ਕੀ ਲੱਗਦਾ ਜੀ?
ਮਾੜੀ ਕੋਈ ਵੀ ਨਹੀਂ ਆ, ਮਾੜੀ ਸਾਰੇ ਚੰਗੇ ਆ, ਸਾਰੇ ਕੋਈ ਆਪਣਾ ਆਪਣਾ ਕੰਮ ਕਰਨ, ਵਧੀਆ ਗੱਲ ਆ। ਬਟ ਮਤਲਬ ਸਾਨੂੰ ਜਦ ਤੱਕ ਦਿਖਾਣਗੇ ਨਹੀਂ ਨਾ, ਅੱਜ ਕੱਲ ਦਾ ਯੂਥ ਜਿਹੜਾ ਨਾ ਉਹ ਪ੍ਰੈਫਰ ਕਰਦਾ, ਜਦ ਤੱਕ ਸਾਨੂੰ ਦਿਖਿਆ ਮਿਲੂਗਾ ਨਹੀਂ ਆ ਕਿ ਅੱਗੇ ਕੁਝ ਕੀਤਾ ਹੈਗਾ ਵਾ। ਅੱਜ ਕੱਲ ਕਹੂਗਾ ਤੁਸੀਂ ਕੀਤਾ ਕੀ ਆ? ਉਹ ਸੋ ਸਾਨੂੰ ਉਹ ਚੀਜ਼ ਚਾਹੀਦੀ ਆ ਕਿ ਹਾਂ, ਅਸੀਂ ਇਹ ਕੀਤਾ ਵਾ, ਅਸੀਂ ਉਹ ਦਿਖਾ ਵੀ ਰਹੇ ਕਿ ਹਾਂ, ਅਸੀਂ ਇਹ ਕੀਤਾ ਵਾ ਤੇ ਅੱਗੇ ਵੀ ਕਰਾਂਗੇ। ਉਹ ਚੀਜ਼ ਅੱਜ ਕੱਲ ਦੇ ਯੂਥ ਨੂੰ ਬਹੁਤ ਜ਼ਰੂਰੀ ਆ ਤੇ ਉਹ ਮਿਲਣੀ ਵੀ ਚਾਹੀਦੀ ਆ, ਓਬਵੀਅਸ ਗੱਲ ਆ। ਪੜ੍ਹੇ ਲਿਖੇ ਯੂਥ ਆ ਰਿਹਾ ਹੈ ਸਾਰਾ, ਸਭ ਐਜੂਕੇਟਿਡ ਨੇ ਹੁਣ, ਉਹ ਚੀਜ਼ਾਂ ਗਈਆਂ ਨਹੀਂ ਕਿ ਗੱਲਾਂ ਕਰਤੀਆਂ ਤੇ ਸਾਰੇ ਮੰਨ ਗਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਜੀ ਤੇ ਇਹਨਾਂ ਨੇ ਇਹ ਸਾਡੇ ਨਾਲ ਮੌਜੂਦ ਸਨ ਦੋ ਲੜਕੀਆਂ ਜਿਹੜੀਆਂ ਕਿ ਇਹਨਾਂ ਦੀ ਪਹਿਲੀ ਵਾਰ ਵੋਟ ਬਣੀ ਆ ਤੇ ਉਹਨਾਂ ਦੇ ਮਨਾਂ ਦੇ ਅੰਦਰ ਵੀ ਕਾਫੀ ਉਤਸ਼ਾਹ ਹੈ। ਉਹ ਕਹਿੰਦੇ ਅਸੀਂ ਕਾਂਗਰਸ ਨੂੰ ਵੋਟ ਦੇਣੀ ਹੈ ਤੇ ਵੋਟ ਦੇਣੀ ਆ ਗੁਰਜੀਤ ਸਿੰਘ ਔਜਲਾ ਜੀ ਨੂੰ।